Hello everyone, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਵਰਨ ਫੈਮਿਲੀ ਵਲੌਗਸ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਮਾਰਨਿੰਗ ਦਾ ਟਾਈਮ ਸੀਗਾ, ਮੈਂ ਲੱਗ ਗਈ, ਅਸੀਂ ਕੰਮ ਕਾਰ ਸਾਰੇ ਨਿਬੇੜ ਲਏ ਸੀ। ਮੈਂ ਬਾਥਰੂਮ ਚੈੱਕ ਕਰ ਰਹੀ ਸੀਗੀ ਵੀ ਸਹੀ ਤਰ੍ਹਾਂ ਧੋ ਕੇ ਗਏ ਨੇ, ਚੰਗੀ ਤਰ੍ਹਾਂ ਨਿਖਾਰਤਾ। ਅਤੇ ਇੱਥੇ ਡੈਡੀ ਨੇ ਯਾਰ ਸਹਿਜ ਲੱਗੇ ਹੋਏ ਸੀਗੇ ਵਾਸ਼ਰੂਮ, ਅੱਜ ਇਹਨਾਂ ਦੀ ਵਾਰੀ ਸੀਗੀ, ਇਹਨਾਂ ਨੇ ਆਪਣਾ ਵਾਸ਼ਰੂਮ ਕਲੀਨ ਕੀਤਾ। ਬਾਕੀ ਮੈਂ ਰੋਟੀ ਪਾਣੀ ਦਾ ਕੰਮ ਕੀਤਾ, ਬਾਕੀ ਜਿਹੜਾ ਥੋੜ੍ਹਾ ਬਹੁਤਾ ਰਹਿੰਦਾ ਸੀਗਾ ਝਾੜ ਚੜ੍ਹਾਈ ਦਾ ਅੱਜ ਉਹ ਕੀਤਾ ਹੈ ਨਾ। ਇੱਥੇ ਅਸੀਂ ਆਪਣੇ ਸਾਰੇ ਕੰਮ ਕਰਨ ਲੰਬੇ ਨਿਬੇੜ ਲਏ ਸੀਗੇ ਅਤੇ ਵੈਸੇ ਮੈਨੂੰ ਲੱਗਦਾ ਇੱਥੇ ਟਾਈਮ ਬਹੁਤ ਲੇਟ ਹੋ ਗਿਆ ਸੀਗਾ ਝਾੜੂ ਪੋਚੇ ਨੂੰ, ਪਰ ਕਿਉਂਕਿ ਜਦੋਂ ਫਿਰ ਵਿੱਚ ਡਸਟਿੰਗ ਦਾ ਵੀ ਸੀਗਾ, ਫਿਰ ਰੋਟੀ ਪਾਣੀ ਦਾ ਸਾਰਾ ਕਰਨਾ ਸੀਗਾ ਹੈ ਨਾ, ਤਾਂ ਕਰਕੇ ਟਾਈਮ ਕਾਫੀ ਜ਼ਿਆਦਾ ਹੋ ਗਿਆ ਸੀਗਾ। ਅਤੇ ਅੱਜ ਦਿਨ ਬਹੁਤ ਵਧੀਆ, ਅੱਜ ਖੁਸ਼ੀਆਂ ਭਰਿਆ ਦਿਨ ਆ ਹੈ ਨਾ, ਵੀ ਸਿੱਧੂ ਮੂਸੇਵਾਲੇ ਦੇ ਘਰ ਹੈ ਨਾ ਉਹਨਾਂ ਦਾ ਛੋਟਾ ਬ੍ਰਦਰ ਹੋਇਆ ਏ ਹੈ ਨਾ। ਪਰਮਾਤਮਾ ਨੇ ਚਲੋ ਉਹਨਾਂ ਦੇ ਮਾਂ ਬਾਪ ਦੀ ਸੁਣੀ ਹੈ। ਚਲੋ ਮੂਸੇ ਵਾਲੇ ਦੀ ਤਾਂ ਕਮੀ ਕਦੇ ਜ਼ਿੰਦਗੀ 'ਚ ਪੂਰੀ ਹੋ ਹੀ ਨਹੀਂ ਸਕਦੀ, ਨਾ ਕੋਈ ਉਹਦੇ ਵਰਗਾ ਬਣ ਸਕਦਾ, ਨਾ ਕਿਸੇ ਨੇ ਬਣਨਾ ਏ ਹੈ ਨਾ। ਪਰ ਚਲੋ ਫਿਰ ਵੀ ਉਹਨਾਂ ਦਾ ਜਿਹੜਾ ਘਰ ਇੱਕ ਸੁੰਨਾ ਹੋ ਗਿਆ ਸੀਗਾ, ਉਹਨਾਂ ਦੇ ਮਾਂ ਬਾਪ ਦੀ ਕੁੱਖ ਸੁੰਨੀ ਹੋ ਗਈ ਸੀਗੀ ਹੈ ਨਾ, ਵੀ ਉਹ ਚਲੋ ਪਰਮਾਤਮਾ ਨੇ ਉਹਨਾਂ ਨੂੰ ਦੁਬਾਰਾ ਖਿਡੌਣਾ ਦੇ ਤਾ, ਦੁਬਾਰਾ ਉਹਨਾਂ ਦੇ ਘਰ ਹੈ ਨਾ ਸਾਂਭਣ ਵਾਲਾ ਕੋਈ ਉਹਨਾਂ ਨੂੰ ਆ ਗਿਆ ਹੈ ਨਾ, ਵੀ ਉਹਦੀ ਤਾਂ ਬਹੁਤ ਖੁਸ਼ੀ ਹੋਈ ਅੱਜ ਹੈ ਨਾ। ਜਦੋਂ ਨਿਊਜ਼ ਦੇਖੀ ਨਾ, ਬਸ ਮੈਨੂੰ ਤਾਂ ਇੰਨਾ ਰੋਣਾ ਆਇਆ, ਮੈਂ ਇੰਨਾ ਰੋਈ, ਇੰਨਾ ਰੋਈ। ਪਰ ਰੋਣਾ ਮੈਨੂੰ ਇਹ ਸੀਗਾ ਵੀ ਉਹਦੀ ਕਮੀ ਕੋਈ ਨਹੀਂ ਪੂਰੀ ਕਰ ਸਕਦਾ, ਇਹ ਵੀ ਨਹੀਂ ਕਰ ਸਕਦਾ ਹੈ ਨਾ। ਚਲੋ ਉਹ ਸੀਗਾ ਜੋ ਉਹੀ ਸੀ, ਮੂਸੇ ਵਾਲਾ ਸੀ ਨਾ ਜੋ ਉਹ ਮੂਸੇ ਵਾਲਾ ਹੀ ਸੀਗਾ, ਉਹਦੀ ਦੁਨੀਆ 'ਤੇ ਕਮੀ ਪੂਰੀ ਹੋ ਹੀ ਨਹੀਂ ਸਕਦੀ ਹੈ ਨਾ। ਚਲੋ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹ ਵੀ ਉਹਦੇ ਵਰਗੇ ਹੀ ਹੈ ਨਾ ਲਾਇਕ ਇਨਸਾਨ ਬਣੇ ਔਰ ਵਧੀਆ ਇਨਸਾਨ ਬਣੇ ਹੈ ਨਾ। ਜਿੰਨਾ ਉਹ ਲਾਇਕ ਸੀਗਾ, ਆਪਣੇ ਮਾਂ ਬਾਪ ਦਾ ਇੰਨਾ ਪਿਆਰ, ਆਪਣੇ ਮਾਂ ਬਾਪ ਲਈ ਇੰਨੀ ਕਮਾਈ ਛੱਡ ਕੇ ਗਿਆ ਹੈ ਨਾ, ਇੰਨਾ ਜ਼ਿਆਦਾ ਕਰਕੇ ਗਿਆ ਆਪਣੇ ਮੰਮੀ ਪਾਪਾ ਦੇ ਲਈ, ਇਹ ਵੀ ਉਨਾ ਹੀ ਹੁਣ ਉਹਦਾ ਮਤਲਬ ਕਿ ਉਹਦਾ ਮਾਣ ਰੱਖ ਲਵੇ, ਮੂਸੇ ਵਾਲੇ ਦਾ ਮਾਣ ਰੱਖੇ ਨਾ। ਇਹਨੂੰ ਪਰਮਾਤਮਾ ਲੰਬੀਆਂ ਉਮਰਾਂ ਦੇਣ ਅਤੇ ਬਾਕੀ ਬੇਬੇ ਬਾਪੂ ਨੂੰ ਉਹਨਾਂ ਦੇ ਨੂੰ ਲੰਬੀਆਂ ਉਮਰਾਂ ਪਰਮਾਤਮਾ ਦੇਣ ਹੈ ਨਾ। ਅਵਿਜੋਤ ਨੇ ਖਾਣੇ ਆ?
ਹਾਂਜੀ।
ਆ ਜਾਓ ਜੀ, ਤੁਸੀਂ ਵੀ ਖਾ ਲਓ ਸਪਰਿੰਗ ਰੋਲ। ਸ਼ਾਮ ਦਾ ਟਾਈਮ ਹੋ ਗਿਆ ਚਾਰ ਵੱਜ ਕੇ, ਕੰਮ ਕਾਰ ਸਾਡੇ ਸਾਰੇ ਏ ਟੂ ਜ਼ੈਡ ਨਿਬੜ ਚੁੱਕੇ ਆ, ਝਾੜ ਝੜਾਈ ਦਾ ਸਾਰਾ ਕੰਮ ਨਿਬੜ ਗਿਆ। ਤੇ ਹੁਣ ਭਾਈ ਦੇ ਕੇ ਗਿਆ ਸਪਰਿੰਗ ਰੋਲ ਲੈ ਕੇ, ਜਵਣ ਤੋਂ ਲੈ ਕੇ ਆਇਆ ਸੀਗਾ ਸਪਰਿੰਗ ਰੋਲ, ਹੁਣ ਅਸੀਂ ਖਾਵਾਂਗੇ। ਚਾਹ ਤਾਂ ਅਸੀਂ ਪੀ ਲਈ ਸੀ, ਉਹ ਹੁਣੇ ਫੜਾ ਕੇ ਗਿਆ ਕਿ ਹੁਣ ਕਿਸੇ ਨੂੰ ਛੱਡਣ ਗਿਆ, ਪਤਾ ਨਹੀਂ ਕਿਹਨੂੰ ਮੁੰਡੇ ਨੂੰ ਕਿਸੇ ਨੂੰ। ਤੇ ਹੁਣ ਅਸੀਂ ਸਪਰਿੰਗ ਰੋਲ ਖਾਵਾਂਗੇ ਗਰਮਾ ਗਰਮ। ਉਹ ਕਹਿੰਦਾ ਮੈਂ ਤਾਂ ਖਾਇਆ ਆ ਆਪਣੇ, ਤੁਸੀਂ ਖਾ ਲਓ ਸਾਰੇ ਜਾਣੇ। ਤੇ ਸਹਿਜ ਨੂੰ ਇਹ ਸੀਗਾ ਮੋਮੋਸ ਆਉਣਗੇ। ਅਭਿਜੋਤ ਅਭਿਜੋਤ ਦਾ ਸਪਰਿੰਗ ਰੋਲ ਫੇਵਰੇਟ ਅਭਿਜੋਤ ਨੂੰ, ਸਹਿਜ ਨੂੰ ਵਿਚਾਰੀ ਨੂੰ ਇਹ ਹੋ ਗਿਆ ਮੋਮੋ।
ਮਾ- ਮਾਮੂ ਨੇ ਮੈਨੂੰ ਹੀ ਲਿਆ ਕੇ ਦਿੱਤੇ ਸੀ, ਸਹਿਜ ਨੂੰ ਵੀ।
ਹਾਂ, ਉਹਨੂੰ ਫਿਰ ਆਈ ਸੀ, ਉਹਨੂੰ ਕਿਹੜਾ ਪਤਾ ਸੀ ਵੀ ਸਹਿਜ ਘੱਟ ਖਾਂਦੀ ਆ ਵਿਚਾਰੀ।
ਹੂੰ। ਮੈਂ ਉਹ ਮੈਂ ਰਾਤ ਨੂੰ ਤੋਂ ਮਾਮੂ ਨੂੰ ਪੁੱਛਿਆ ਸੀ ਪਹਿਲਾਂ ਤੁਹਾਨੂੰ ਮੈਂ ਕੱਲ ਨੂੰ ਮੋਮੋਸ ਖਿਲਾਊਂਗਾ, ਤਾਂ ਮਾਮੂ ਨੂੰ ਮੋਮੋਸ ਪਤਾ ਲੱਗ ਗਿਆ, ਤਾਂ ਮਾਮੂ ਨੂੰ ਮੋਮੋਸ ਲਿਆਂਦੀ।
ਹੂੰ ਹੂੰ ਚਲ ਕੋਈ ਨਾ।
ਫਿਰ ਮਾਮੂ ਨੇ ਆਪਣੇ ਪੁੱਤ ਨੂੰ ਖਿਲਾਉਣੇ ਸੀ।
ਪੁੱਤ ਉਹਦਾ ਸਹਿਜ ਆ, ਸਹਿਜ ਮਾਮੂ ਦਾ ਪੁੱਤ ਆ, ਕਿਉਂਕਿ ਅਵੀ ਜੋਤ ਨਹੀਂ ਹੈਗਾ, ਅਵੀ ਜੋਤ ਲੜਦਾ ਆਪਣੇ ਮਾਮੂ ਨਾਲ।
ਲੜਦਾ ਨਹੀਂ ਹੈਗਾ, ਮੈਨੂੰ ਜਾਣ ਜਾਣ ਕੇ ਮਾਮੂ ਚੜਾਉਂਦੇ ਆ ਤਾਂ ਗੁੱਸਾ ਹੋ ਜਾਂਦਾ। ਕੱਲ੍ਹ ਦਾ ਵੀ ਕਿੰਨਾ ਚੜਾਇਆ ਸੀ ਰਾਤ, ਮੈਨੂੰ ਵੀਡੀਓ ਬਣਾਉਣੀ ਸੀ ਤੁਸੀਂ ਰਾਤ। ਆਹ ਕਿਹੋ ਜਿਹੀ ਸੌਸ ਹੈ? ਹਾਂ ਮੰਮਾ, ਫਲਾਫੇ 'ਚ ਕਿਹੋ ਜਿਹੀ ਲੱਗਦੀ ਹੈ?
ਹਾਂ, ਖੱਟੀ ਮਿੱਠੀ ਹੈ, ਇੱਕ ਉਹਦੇ ਵਾਲੀ ਹੈ, ਮੋਮੋਸ ਵਾਲੀ। ਡਸਟਬਿਨ ਕਿੱਥੇ ਗਿਆ?
ਡਸਟਬਿਨ ਥੱਲੇ ਹੈ। ਓਏ ਬੰਦੀ ਆ ਨਾਨੀ।
ਤੇ ਹੁਣ ਅਸੀਂ ਖਾਣੇ ਮੋਮੋਸ ਨਾ ਸਪਰਿੰਗ ਰੋਲ, ਮਿਲਦੇ ਹਾਂ ਤੁਹਾਨੂੰ ਫੇਰ।
ਕੋ ਹੈਲੋ,
ਹਾਂਜੀ।
ਹੈਲੋ ਕੋ ਹੈਲੋ।
ਹੈਲੋ।
ਹਾਏ ਹਾਏ ਹਾਏ, ਬਾਈ ਨਹੀਂ ਹਾਏ।
ਬਾਏ। ਹਾਏ ਹਾਏ ਹਾਏ।
ਕੀ ਕਰ ਰਹੇ ਹੋ?
ਕੁਛ ਨਹੀਂ ਕਰਦੇ ਬਾਰਨ ਸਾਹਿਬ, ਪੇਪਰ ਪੜ੍ਹ ਰਹੇ ਹਾਂ ਬਾਰਨ ਸਾਹਿਬ।
ਨਿਊਜ਼ ਪੇਪਰ ਓਕੇ। ਚੀਜ਼ੀ ਖਾਣੀ ਆ?
ਕਿਆ ਚੀਜ਼ ਹੈ?
ਸਪਰਿੰਗ ਰੋਲ
ਸਪਰਿੰਗ ਰੋਲ ਤਾਂ ਮੈਂ ਕਦੇ ਖਾਂਦਾ ਨਹੀਂ।
ਖਾਉਂਗੇ ਅੱਜ, ਮੈਂ ਖਿਲਾਉਂਗਾ।
ਹੂੰ।
ਓਕੇ,
ਹੂੰ।
ਚਲੋ ਬਾਏ ਕਹਿ ਦੋ, ਬਾਏ।
ਬਾਏ।
ਹੈਲੋ ਜੀ, ਕਿਵੇਂ ਹੋ ਜੀ ਸਾਰੇ? ਹਾਂਜੀ, ਆਪਾਂ ਜੀ ਸ਼ਾਮ ਦਾ ਟਾਈਮ ਹੋ ਗਿਆ। ਕਿੰਨਾ ਟਾਈਮ ਹੋ ਗਿਆ ਆਪਣੇ? ਸਾਢੇ ਛੇ ਦਾ ਟਾਈਮ ਹੋ ਗਿਆ ਜੀ। ਤੇ ਆਪਾਂ ਹੁਣ ਨਹਾ ਧੋ ਲਏ ਸੀਗੇ, ਕੰਮਕਾਰ ਸਾਰੇ ਸਾਡੇ ਨਿਬੜ ਗਏ। ਦੀਦੀ ਸਾਡੀ ਪਈ ਆ, ਟੀਵੀ ਦੇਖ ਰਹੀ ਆ। ਸਾਢੇ ਛੇ ਦਾ ਟਾਈਮ ਹੋ ਗਿਆ ਦੀਦੀ। ਤੇ ਇੱਧਰ ਸਰ ਬੈਠੇ ਨੇ ਸਾਡੇ, ਕੱਪੜੇ ਲਏ, ਉਹ ਕੱਪੜੇ ਧੋਤੇ ਹੋਏ ਰੱਖੇ ਹੋਏ, ਤੈਅ ਕਰਨੇ ਨੇ। ਚਲੋ ਜੀ, ਇਹਦਾ ਜ਼ੁਕਾਮ ਹੋਇਆ ਪਿਆ। ਇੱਧਰ ਸਾਡੇ ਮਿਲੋ ਮਿੱਠੂ ਉਹਨਾਂ ਨੂੰ। ਤੇ ਇੱਧਰ ਉਹ ਮੈਂ ਆਪਣੇ ਕੱਪੜੇ ਪਾਏ ਹੋਏ ਨੇ, ਸੁੱਕ ਜਾਣਗੇ, ਥੋੜ੍ਹੇ ਸਿੱਲੇ ਜਿਹੇ ਨੇ। ਪੋਚੇ ਪੁੱਚੇ ਆਪਾਂ ਸਾਰੇ ਅੱਜ ਲਾ ਤੇ ਸੀਗੇ, ਅੱਜ ਐਨ ਘਰ ਸਾਫ਼ ਕਰਤਾ ਸੀਗਾ। ਤੇ ਇੱਧਰ ਸਾਡੀ ਰਸੋਈ। ਆਹ ਧਨੀਆ ਕਿੱਥੋਂ ਲਿਆਂਦਾ? ਖੇਤਾਂ ਚੋਂ। ਹੂੰ, ਬਹੁਤ ਲੱਗਿਆ ਹੋਇਆ ਆਪਣੇ ਤਾਂ। ਮੈਨੂੰ ਲਿਆ ਕੇ ਦਿਓ, ਮੈਂ ਲੈ ਕੇ ਜਾਣਾ। ਦੇਖੋ ਜੀ, ਤਾਜ਼ਾ ਤਾਜ਼ਾ ਫਰੈਸ਼ ਧਨੀਆ ਸਾਡੇ ਖੇਤ ਦਾ। ਇੱਧਰ ਭਰਿਆ ਹੋਇਆ ਜੀ ਅਸੀਂ ਪੂਰਾ ਭਾਂਡਿਆਂ ਦਾ, ਉਹ ਕਰਨੇ ਆ ਹਜੇ। ਇੱਧਰ ਤਾਂ ਸਾਰਾ ਹੋ ਗਿਆ, ਹੁਣ ਤਾਂ ਸਾਫ਼ ਸੁਥਰੀ ਪਈ ਆ, ਹੁਣ ਤਾਂ ਸ਼ਾਮ ਦਾ ਟਾਈਮ ਆ। ਤੇ ਮਾਤਾ ਮੇਰੀ ਹੁਣ ਠੀਕ ਹੈ। ਇੱਧਰ ਵੀ ਦੇਖੋ, ਸਾਰਾ ਕਰ ਲਿਆ ਸਾਫ ਸੁਥਰਾ, ਬਾਥਰੂਮ ਬੂਥਰੂਮ ਸਾਰਾ ਕੁਛ, ਸਾਰਾ ਘਰ ਸਾਫ ਸਾਫ ਕਰ ਲਿਆ। ਇੱਧਰ ਸਾਡੇ ਪਾਈ ਆ ਹਲਦੀ, ਡੈਡੀ ਨੇ ਲਾਈ ਹੋਈ ਸੀ ਹਲਦੀ, ਸੁੱਕਣੀ ਪਾਈ ਆ, ਇਹਨੂੰ ਪਿਹਾਵਾਂਗੇ। ਬਾਬਾ ਜੀ ਲੱਗ ਗਏ। ਸਾਡਾ ਗਾਰਡਨ ਇਹ ਵੀ ਡੈਡੀ ਨੇ ਸਾਰਾ ਪੱਟਤਾ। ਇੱਥੇ ਲੱਗੀ ਸੀ ਸਰੋਂ ਸਰੋਂ ਲਾਈ ਹੋਈ ਸੀ, ਕਾਫੀ ਕੁਛ ਲਾਇਆ ਹੋਇਆ ਸੀਗਾ ਗਾਰਡਨ 'ਚ। ਅੱਜ ਸਾਰਾ ਕਲੀਨ ਕਰਾਤਾ, ਸਾਰਾ ਕੁਛ ਪੱਟਤਾ। ਉਹ ਖੂੰਜੇ 'ਚ ਰੇਤਾ ਪਿਆ ਤੇ ਇੱਥੇ ਮੈਂ ਕਿਹਾ ਕੁਛ ਹੁਣ ਲਾਉਣਗੇ ਨਵੀਆਂ ਸਬਜ਼ੀਆਂ। ਤੇ ਢੋਲ 'ਚ ਕਣਕ ਪਾਈ ਹੋਈ ਸੀ, ਬਾਹਰ ਰੱਖਤਾ ਸੀ, ਉਹਨੂੰ ਲੱਗ ਗਿਆ ਸੀਗਾ ਸ਼ਾਇਦ ਨਾ ਨਵਾਂ ਲੈ ਕੇ ਆਉਣਾ। ਤੁਹਾਨੂੰ ਬਾਹਰ ਦਿਖਾਵਾਂ ਸਾਡਾ। ਹਾਂ, ਮੇਰਾ ਡੈਡੀ ਆ ਰਿਹਾ। ਇਹ ਸਾਡੀ ਬੀਹੀ ਆ। ਇਹ ਆ ਜੀ ਸਾਡੇ ਘਰ ਦਾ ਵਿਊ। ਇੱਕ ਮਿੰਟ ਤੁਹਾਨੂੰ ਬੈਕ, ਇੱਥੋਂ ਸਾਡੇ ਐਂਟਰੀ ਹੋ ਜਾਂਦੀ ਆ ਤੇ ਇੱਧਰ ਉਹ ਹੈਗੇ ਵਾਸ਼ਰੂਮ ਬਾਹਰਲੇ। ਇੱਧਰੋਂ ਐਂਟਰੀ ਤੇ ਇੱਧਰੋਂ ਸਾਡੇ ਐਂਟਰੀ ਹੋ ਜਾਂਦੀ ਆ। ਉਹ ਬਾਹਰ ਨੂੰ ਵੀ ਗੇਟ ਕੱਢਿਆ ਡਰਾਇੰਗ ਰੂਮ ਦਾ। ਇੱਧਰੋਂ ਵੜਦੀ ਸਾਰ ਸਾਡੇ ਇੱਧਰਲੇ ਹੱਥ ਕਿਚਨ ਤੇ ਇੱਥੋਂ ਸਾਡੀਆਂ ਪੌੜੀਆਂ ਜਾਂਦੀਆਂ ਨੇ ਉੱਪਰ ਨੂੰ। ਇਹ ਸਾਡਾ ਸਟੋਰ ਆ। ਇਹ ਦੋ ਬੈਡਰੂਮ ਨੇ। ਇੱਧਰ ਸਾਡਾ ਉਹ ਉੱਥੇ ਮੰਮੀ ਜੋਤ ਬੱਤੀ, ਕੂਲਰ ਪਿਆ ਹਨਾ।
My lost my
ਤੇ ਇੱਧਰ ਸਾਡੇ ਵਾਸ਼ਰੂਮ ਅਟੈਚ ਆ। ਇਹ ਅਟੈਚ ਬਾਥਰੂਮ ਤੁਹਾਨੂੰ ਦਿਖਾਉਣੇ ਆ। ਤੇ ਇੱਧਰ ਨਾਲ ਇੱਕ ਗੇਟ ਹੋਰ ਆ। ਤੇ ਇੱਧਰ ਸਾਡੇ ਬੈਕ ਸਾਈਡ ਤੇ ਜਗ੍ਹਾ ਰੱਖੀ ਹੋਈ ਆ, ਮਤਲਬ ਕਿ ਕੂਲਰ ਵਗੈਰਾ ਪਿਆ। ਤੇ ਇੱਧਰ ਪੰਜ ਛੇ ਫੁੱਟ ਜਗ੍ਹਾ ਰੱਖੀ ਹੋਈ ਆ। ਤੇ ਇੱਧਰ ਸਾਡੇ ਆ ਗੇਟ ਲੱਗਿਆ ਹੋਇਆ ਦੂਜੇ ਰੂਮ ਦਾ, ਵੀ ਜਿਹਨੇ ਵਾਸ਼ਰੂਮ 'ਚ ਜਾਣਾ ਹੋਵੇ ਆਹ ਰੂਮ 'ਚੋਂ ਵੀ ਸਿੱਧਾ ਇੱਥੇ ਦੀ ਆ ਸਕਦੇ ਆ। ਦੀਦੀ,
I lost my home zombie.
ਜੇ ਸਾਡੀ ਮਸ਼ੀਨ ਪਈ ਆ, ਹਲਦੀ ਪਈ ਆ, ਤੁਹਾਨੂੰ ਦੱਸਿਆ। ਤੇ ਫੁੱਲ ਬੂਟੇ ਸਾਡੇ ਆਪੇ ਉੱਗੀ ਜਾਂਦੇ ਨੇ ਪਹਿਲਾਂ ਦੇ। ਆ ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ ਉਰੇ ਸਾਡੇ ਨਹੀਂ ਹੈਗੀ। ਇੱਕ ਗਿੱਲਾ ਕੂੜਾ, ਇੱਕ ਸੁੱਕਾ ਕੂੜਾ। ਮਹੀਨੇ ਮਤਲਬ ਕਿ ਮਹੀਨੇ ਦੇ ਪੇ ਕਰ ਦਿੰਦੇ ਨੇ ਪੈਸੇ ਤੇ ਪੰਜਾਹ ਰੁਪਈਏ ਸ਼ਾਇਦ ਦਿੰਦੇ ਆ। ਇਹ ਲੈ ਕੇ ਜਾਂਦੇ ਨੇ ਆਪ ਆ ਕੇ ਚੱਕ ਕੇ।
ਆਹ ਸਾਡੇ ਗਾਰਡਨ ਨੂੰ ਜਗ੍ਹਾ ਰੱਖੀ ਆ ਇੱਥੇ। ਇੱਥੇ ਜਾਣੀ ਉਹ ਲਾਇਆ ਹੋਇਆ ਸੀਗਾ ਕਾਫੀ ਕੁਛ ਡੈਡੀ ਨੇ, ਸਬਜ਼ੀਆਂ ਸੁਬਜ਼ੀਆਂ, ਧਨੀਆ, ਮੇਥੇ, ਸਰ੍ਹੋਂ ਨਿਸਤਰੀ ਪਈ ਸੀਗੀ, ਉਹ ਮੈਂ ਅੱਜ ਪਟਾਤੀ। ਮੈਂ ਕਿਹਾ ਮੱਛਰ ਦਾ ਘਰ ਆ, ਇਹਨਾਂ ਨੂੰ ਸਾਫ਼ ਕਰ ਦਿਉ, ਹੁਣ ਨਵੀਆਂ ਲਾਉਣਗੇ। ਅਤੇ ਉਹ ਤੁਹਾਨੂੰ ਦੱਸਤਾ ਵੀ ਵਾਸ਼ਰੂਮ ਬਾਹਰਲਾ। ਇੱਥੋਂ ਸਾਡੇ ਘਰ ਦੀ ਐਂਟਰੀ। ਹਾਂ, ਮੇਰੀ ਮਾਤਾ ਹੁਣ ਠੀਕ ਆ। ਇਹ ਸਾਡੀ ਬੀਹੀ ਦੇਖੋ ਅੱਜ ਤੁਸੀਂ, ਸੁੰਨੇ ਸੁੰਨੀਆਂ ਬੀਹਾਂ ਹੋ ਗਈਆਂ ਹੁਣ ਤਾਂ। ਅੱਗੇ ਹੁੰਦੇ ਤੀ ਬੀਹਾਂ 'ਚ ਦਿਲ ਲੱਗਦਾ ਸੀਗਾ, ਹੁਣ ਤਾਂ ਸੁੰਨੀਆਂ ਸੁੰਨੀਆਂ ਹੋਈਆਂ ਪਈਆਂ ਨੇ। ਲਓ ਦੇਖੋ, ਸੁੰਨੀਆਂ ਸੁੰਨੀਆਂ ਬੀਹਾਂ, ਕੋਈ ਬੱਚਾ ਨਹੀਂ ਦੀਂਦਾ ਹੈਗਾ, ਕੋਈ ਨਹੀਂ। ਸਾਡੇ ਟਾਈਮ ਰੌਣਕਾਂ ਹੁੰਦੀਆਂ ਸੀਗੀਆਂ, ਸਾਡੇ ਟਾਈਮ ਰੌਣਕਾਂ ਹੁੰਦੀਆਂ ਸੀ, ਹੁਣ ਤਾਂ ਜਮ੍ਹਾਂ ਹੀ ਰੌਣਕਾਂ ਨਹੀਂ ਰਹੀਆਂ, ਕੋਈ ਬੱਚੇ ਨਹੀਂ, ਕੁਛ ਨਹੀਂ ਹੈਗਾ। ਇਹ ਮੈਨੂੰ ਲੱਗਦਾ ਹਲਦੀ ਸ਼ਾਇਦ, ਪਤਾ ਨਹੀਂ ਭਾਈ ਉਰੀ ਲਾਈ ਹੋਈ ਸੀ ਡੈਡੀ ਨੇ ਇੱਥੇ ਹਲਾ ਹਲਦੀ ਲਾਈ ਹੋਈ ਸੀ, ਪਤਾ ਨਹੀਂ ਖੇਤ 'ਚ ਲਾਈ ਹੋਈ ਸੀਗੀ, ਸ਼ਾਇਦ ਖੇਤ 'ਚ ਲਾਈ ਹੋਈ ਸੀਗੀ। ਕਰਤੇ ਆਪਾਂ ਸਾਰੇ ਘਰ ਦੇ ਕੰਮ ਕਾਰ। ਉਹ ਮੈਂ ਕਿਹਾ ਜਾਂ ਤਾਂ ਚੁਕਾ ਦਿਓ ਉਹਨੂੰ, ਵੇਚ ਦਿਓ, ਚੌਰਸ ਲੈ ਲਓ। ਮੈਂ ਕਿਹਾ ਨਹੀਂ ਨਹੀਂ, ਇਹਨੂੰ ਵਢਾ ਕੇ ਚੌਰਸ ਬਣਵਾ ਲਓ। ਹੁਣ ਦੇਖਣਗੇ ਵੀ ਕੀ ਕਰਦੇ ਨੇ, ਕਿਉਂਕਿ ਅੱਜ ਕੱਲ੍ਹ ਗੋਲ ਢੋਲ ਵਗੈਰਾ ਦੀ ਲੋੜ ਨਹੀਂ ਪੈਂਦੀ ਹੈਗੀ। ਬਸ ਤਾਂ ਮੈਂ ਤਾਂ ਇਹ ਵੀ ਚੀਜ਼ ਕਹੀ ਆ, ਮੈਂ ਕਿਹਾ ਕੱਚਾ ਨਾ ਰੱਖੋ, ਇਹਦੇ ਪਰ ਵੀ ਲੋਕਟ ਲਵਾ ਦਿਓ ਸਾਰਾ, ਫਿਰ ਵਿਹੜਾ ਐਨ ਖੁੱਲ੍ਹਾ ਡੁੱਲਾ ਕਵਰ ਹੋ ਜਾਊਗਾ ਐਨ ਪੂਰਾ ਵਿਹੜਾ। ਮਿਰਚਾਂ ਪਈਆਂ ਮੰਮੀ ਉਹਦੇ 'ਚ, ਫਰਿੱਜ 'ਚ ਪਾ ਲੈ ਧਨੀਆ ਚਟਨੀ 'ਚ। ਮੰਮੀ ਬਣਾਊਗੀ ਮੇਰੀ ਧਨੀਆ ਦੀ ਚਟਨੀ, ਕਿਉਂਕਿ ਮੈਂ ਤਾਂ ਥੱਕ ਗਈ ਹੁਣ। ਮੰਮੀ ਠੀਕ ਹੋ ਗਈ ਥੋੜ੍ਹੀ ਜਿਹੀ, ਫਿਰ ਆਏ ਆ। ਹੁਣ ਜਮਾ ਵੀ ਨਹੀਂ ਪਾ ਕੇ ਰੱਖਣੀ, ਫਿਰ ਜ਼ਿਆਦਾ ਬਿਮਾਰ ਹੋ ਜਾਣਗੇ। ਚਲੋ ਜੀ, ਸਫਾਈਆਂ ਆਪਾਂ ਕਰ ਕੁਰ ਕੇ ਵਿਹਲੇ ਹੋਏ ਫਿਰਦੇ ਹਾਂ ਹੁਣ ਤਾਂ। ਕੱਲ੍ਹ ਦਾ ਦਮ ਟੁੱਟਿਆ ਪਿਆ। ਅਭੀ ਛੱਡ ਦੇ ਫੋਨ ਨੂੰ।
ਚੱਲਦਾ ਨਹੀਂ।
ਕੀ?
ਨੈਟ ਨੂੰ ਮੁਕਾਤਾ ਸਾਰਾ ਅੱਜ ਮੈਂ। ਕੱਲ ਮੈਂ ਮੁਕਾਇਆ ਸੀ ਇਹਨੇ, ਅੱਜ ਮੈਂ, ਕੱਲ ਉਹਨੇ, ਅੱਜ ਮੈਂ ਉਹਨੇ ਮੁਕਾਤਾ ਉਹ।
ਡੈਡੀ ਲਾਉਣ ਲੱਗਿਆ ਧੂਪ ਬੱਤੀ। ਕੀ ਕਰੀਏ?
ਮੈਂ ਤਾਂ ਹੁਣ ਜੀ ਕਰਦਾ ਵੀ ਪੈ ਜਾਵਾਂ ਬਸ। ਸਹਿਜ ਦੇ ਪਾਪਾ ਰਾਤ ਬਾਰਾਂ ਇੱਕ ਡੇਢ ਵਜੇ ਜਾਗਦੇ ਪਏ ਸੀਗੇ, ਡੇਢ, ਹਾਂ ਡੇਢ ਵਜੇ ਤੱਕ, ਮੈਨੂੰ ਲੱਗਦਾ ਦੋ ਵਜੇ ਤੱਕ ਜਾਗਦੇ ਹੋਣੇ ਆ। ਜਾਂ ਮੈਂ ਸਵੇਰੇ ਸੱਤ ਕੁ ਵਜੇ ਫੋਨ ਕਰਿਆ, ਖੰਨੇ ਪਹੁੰਚੇ ਪਏ। ਮੈਂ ਕਿਹਾ ਕਮਾਲ ਹੋ ਗਈ, ਤੁਸੀਂ ਇੰਨੀ ਜਲਦੀ ਉੱਠ ਕੇ ਕਿਵੇਂ ਚਲੇ ਗਏ ਵੀ ਤੁਸੀਂ ਤਾਂ ਉੱਠਦੇ ਨਹੀਂ ਹੈਗੇ, ਅਸੀਂ ਕਹੀ ਜਾਂਦੇ ਨੇ ਉੱਠ ਜਾਓ ਉੱਠ ਜਾਓ। ਨਹੀਂ, ਸਹਿਜ ਦੇ ਪਾਪਾ ਨੌ ਵਜੇ ਤੋਂ ਪਹਿਲਾਂ ਨਹੀਂ ਜਾਂਦੇ, ਸੱਤ ਵਜੇ ਪਹੁੰਚੇ ਪਏ ਸੀਗੇ, ਕਿਉਂਕਿ ਸੁੱਤੇ ਨਹੀਂ ਹੋਣੇ, ਸਾਨੂੰ ਪਤਾ ਵੀ ਉਹ ਸੁੱਤੇ ਨਹੀਂ ਹੋਣੇ। ਚਲੋ ਚਲੋ ਜੀ, ਹੁਣ ਮੈਂ ਤੁਹਾਨੂੰ ਫੇਰ ਮਿਲਦੀ ਹਾਂ ਠਹਿਰ ਕੇ। ਆ ਜਾਓ ਜੀ, ਤੁਸੀਂ ਵੀ ਖਾ ਲਓ ਲੱਡੂ ਪ੍ਰਸ਼ਾਦ ਭਾਮੀਆਂ ਗੁਰਦੁਆਰਾ ਸਾਹਿਬ ਦਾ। ਮੇਰੇ ਭਾਈ ਜਾ ਕੇ ਆਇਆ ਗੁਰਦੁਆਰਾ ਸਾਹਿਬ ਭਾਮੀਆਂ ਸਾਰੇ, ਭਾਮੀਆਂ ਦਾ ਮਤਲਬ ਕਿ ਸਾਡੇ ਕੋਲ ਆ, ਨਾਲੇ ਪਿੰਡ ਆ, ਅਤੇ ਪ੍ਰਸ਼ਾਦ ਲੈ ਕੇ ਆਇਆ। ਐਤਵਾਰ ਨੂੰ ਜਾਂਦੇ ਨੇ ਕਾਫੀ ਜਾਣੇ, ਉਰੇ ਤੋਂ ਤਾਂ ਡੇਲੀ ਵੀ ਜਾਂਦੇ ਨੇ ਕਿਉਂਕਿ ਨਾਲ ਦੇ ਪਿੰਡ ਆ ਸਾਡੇ। ਪੂਰਨਮਾਸ਼ੀ ਵੀ ਭਰਦੀ ਆ। ਕਿਹਨੂੰ ਕਿਹਨੂੰ ਪਤਾ ਜੀ, ਕਮੈਂਟ ਕਰਕੇ ਦੱਸਿਓ ਭਾਮੀਆਂ ਗੁਰਦੁਆਰਾ ਸਾਹਿਬ ਦਾ, ਅਣਜਾਣ ਰੁੱਖ ਸਾਹਿਬ ਗੁਰਦੁਆਰਾ ਸਾਹਿਬ। ਆ ਜਾਓ ਜੀ, ਲਓ ਜੀ ਛਕੋ ਤੁਸੀਂ ਵੀ ਪ੍ਰਸ਼ਾਦ, ਮੈਂ ਵੀ ਛਕ ਕੇ ਮਿਲਦੀ ਹਾਂ ਤੁਹਾਨੂੰ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ। ਮੰਮੀ ਡੈਡੀ, ਸਹਿਜਪ੍ਰੀਤ, ਅਵਿਜੋਤ ਟੀ ਵੀ ਦੇਖ ਰਹੇ ਸੀਗੇ ਬੈਠੇ, ਅਤੇ ਮੈਂ ਲੱਗਣਾ ਸੀਗਾ ਰੋਟੀ ਪਾਣੀ ਦਾ, ਆਪਣਾ ਰਸੋਈ 'ਚ ਵੜਨਾ ਸੀਗਾ। ਮੇਰੀ ਡਿਊਟੀ ਹੁਣ ਕਿਚਨ 'ਚ ਜਾਣ ਦੀ ਸੀਗੀ, ਅਤੇ ਮੈਂ ਕਿਹਾ ਚਲੋ ਵੀ ਪਹਿਲਾਂ ਇਹਨਾਂ ਦੀ ਕਲਿੱਪ ਲੈ ਲਵਾਂ, ਕਿਉਂਕਿ ਮੈਂ ਹੁਣ ਕਿਚਨ 'ਚ ਜਾਣਾ ਸੀਗਾ। ਮੈਂ ਕਿਹਾ ਆਪਾਂ ਕਿਚਨ 'ਚ ਆਪਣੇ ਕੰਮ ਕਾਰ ਸ਼ੁਰੂ ਕਰ ਦਈਏ। ਸਹਿਜ ਖਾ ਰਹੀ ਸੀਗੀ ਚੂਰਨ, ਪਾਈਪ ਵਾਲੇ ਚੂਰਨ ਇੱਥੇ ਆ ਕੇ ਇੰਨੇ ਜ਼ਿਆਦਾ ਖਾਂਦੇ ਆ ਨਾ, ਪੁੱਛੋ ਨਾ ਤੁਸੀਂ। ਅਤੇ ਇੱਥੇ ਮੈਂ ਆ ਗਈ ਸੀਗੀ ਕਿਚਨ ਦੇ ਵਿੱਚ। ਮੈਂ ਕਿਹਾ ਪਹਿਲਾਂ ਸਾਰਿਆਂ ਨਾਲੋਂ ਵੀ ਚੱਲ ਆਟਾ ਗੁੰਨ ਕੇ ਰੱਖ ਦਿੰਦੀ ਹਾਂ, ਫਿਰ ਆਟਾ ਸੈੱਟ ਜਿਹਾ ਹੋ ਜਾਊਗਾ ਅਤੇ ਉਸ ਤੋਂ ਬਾਅਦ ਆਪਾਂ ਲੱਗ ਜਾਣਾ ਸੀਗਾ ਰੋਟੀ ਪਾਣੀ। ਮੈਂ ਕਿਹਾ ਵੀ ਪਹਿਲਾਂ ਮੈਂ ਆਟਾ ਗੁੰਨ ਕੇ ਰੱਖ ਦਿੰਦੀ ਹਾਂ। ਅਤੇ ਬਾਕੀ ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਕਿਵੇਂ ਦੇ ਲੱਗ ਰਹੇ ਨੇ ਜੀ ਮੇਰੇ ਪੇਕਾ ਪੇਕੇ ਪਿੰਡ ਦੇ ਵਲੋਗ, ਅਤੇ ਕਿਵੇਂ ਦਾ ਤੁਹਾਨੂੰ ਲੱਗਿਆ ਜੀ ਅੱਜ ਦਾ ਹੋਮ ਟੂਰ? ਅੱਜ ਮੈਂ ਤੁਹਾਨੂੰ ਆਪਣੇ ਪੇਕਿਆਂ ਦਾ ਹੋਮ ਟੂਰ ਕਰਵਾਇਆ। ਮੈਂ ਕਿਹਾ ਚਲੋ ਵੀ ਕਰਵਾ ਦਿੰਦੇ ਹਾਂ। ਇੱਕ ਵਾਰ ਮੈਨੂੰ ਅੱਗੇ ਕਮੈਂਟ ਆਇਆ ਸੀਗਾ ਵੀ ਤੁਸੀਂ ਆਪਣੇ ਪੇਕਿਆਂ ਦਾ ਹੋਮ ਟੂਰ, ਮੇਰੇ ਘਰ ਦਾ ਵੀ ਕਿਹਾ ਹੋਇਆ, ਮੇਰੇ ਘਰ ਦਾ ਵੀ ਕਰਵਾਉਂਗੀ। ਮੈਂ ਥੋੜ੍ਹਾ ਜਿਹਾ ਰੁਕ ਕੇ ਕਰਵਾਉਂਗੀ ਆਪਣੇ ਘਰ ਦਾ, ਤਾਂ ਥੋੜ੍ਹਾ ਕੁ ਟਾਈਮ ਵੇਟ ਕਰੋ ਬਸ, ਫਿਰ ਤੁਹਾਨੂੰ ਜ਼ਰੂਰ ਕਰਵਾਉਂਗੀ। ਅਤੇ ਬਾਕੀ ਜੀ ਅੱਜ ਖੁਸ਼ੀਆਂ ਭਰਿਆ ਦਿਨ ਆ, ਕਿਉਂਕਿ ਸਿੱਧੂ ਮੂਸੇਵਾਲੇ ਦੇ ਘਰੇ ਖੁਸ਼ੀਆਂ ਆਈਆਂ ਹੈ ਨਾ। ਕਿੰਨਾ ਜ਼ਿਆਦਾ ਮਾਹੌਲ, ਇੰਨੇ ਜ਼ਿਆਦਾ ਲੋਕ ਨੱਚ ਟੱਪ ਰਹੇ ਸੀਗੇ, ਕਿੰਨਾ ਜ਼ਿਆਦਾ ਹੈ ਨਾ ਮਤਲਬ ਕਿ ਹੋਲੀ ਮਨਾ ਰਹੇ ਸੀਗੇ, ਕਿੰਨਾ ਭੈਣਾਂ ਗਈਆਂ, ਬੀਬੀਆਂ ਗਈਆਂ ਹੋਈਆਂ ਸੀ ਉਹਨਾਂ ਦੇ ਘਰੇ, ਕਿੰਨਾ ਉਹ ਕਰਦੇ ਸੀ। ਅਸੀਂ ਵੀ ਹੁਣ ਅਸੀਂ ਬਹੁਤ ਜਲਦੀ ਤੋਂ ਜਲਦੀ ਜਾਣਾ ਅਸੀਂ ਸੋਚਿਆ ਹੋਇਆ।
ਬਹੁਤ ਟਾਈਮ ਦਾ ਸੋਚਿਆ ਹੋਇਆ ਸੀ ਅਸੀਂ ਤਾਂ ਜਾਣ ਦਾ, ਪਰ ਬਣੇ ਨਹੀਂ ਰਿਹਾ ਜਾਣ ਦਾ। ਬਟ ਹੁਣ ਬਸ ਦੇਖਦੇ ਹਾਂ, ਮੈਂ ਇੱਥੇ ਤੋਂ ਚਲੇ ਜਾਵਾਂ ਬਸ, ਦੇਖਦੇ ਇੱਕ ਦੋ ਦਿਨਾਂ 'ਚ ਚਲੇ ਜਾਣਾ ਵੀ ਆਪਣੇ ਘਰ ਨੂੰ, ਕਿਉਂਕਿ ਹੁਣ ਮੰਮੀ ਦਾ ਫਰਕ ਆ ਚਲੋ ਵੀ ਹੁਣ ਇੰਨਾ ਕੰਮ ਹੈ ਵੀ ਨਹੀਂ ਹੈ ਨਾ, ਕਿਉਂਕਿ ਸਫਾਈਆਂ ਵਗੈਰਾ ਦਾ ਵੀ ਹੁਣ ਤਾਂ ਸਾਰਾ ਨਿਬੜ ਗਿਆ, ਹੁਣ ਤਾਂ ਰੋਟੀ ਪਾਣੀ ਦਾ ਹੀ ਆ ਵੀ ਚੱਲ ਇੰਨਾ ਕੁ ਤਾਂ ਕਰਨਗੇ ਹੀ। ਅਤੇ ਬਾਕੀ ਜਿਹੜੇ ਧੱਫੜ ਵਗੈਰਾ ਸੀਗੇ, ਹੁਣ ਖਾਂਸੀ ਤਾਂ ਹੁਣ ਹੌਲੀ ਹੌਲੀ ਲੋਟ ਹੋਣੀ ਆ, ਉਹ ਤਾਂ ਟਾਈਮ ਲੱਗਦਾ ਹੀ ਆ ਖਾਂਸੀ ਠੀਕ ਹੋਣ ਨੂੰ, ਕਿਉਂਕਿ ਜਿਹੜੇ ਧੱਫੜ ਵਗੈਰਾ ਸੀਗੇ ਉਹ ਠੀਕ ਹੋ ਗਏ ਹੈ ਨਾ। ਉਹ ਜ਼ਿਆਦਾ ਉਹ ਪਿਛਲੀ ਵਾਰ ਤਾਂ ਬਹੁਤ ਜ਼ਿਆਦਾ ਦਿਨ ਸੀਗੇ ਰਹੇ, ਹੁਣ ਤਾਂ ਚਲੋ ਫਿਰ ਵੀ ਮਤਲਬ ਕਿ ਜਲਦੀ ਠੀਕ ਹੋ ਗਏ। ਪਹਿਲਾਂ ਹੀ ਹੈ ਨਾ ਵੀ ਕੇਅਰ ਕਰ ਲਈ ਆਪਣੀ ਅਤੇ ਪਹਿਲਾਂ ਹੀ ਮੈਡੀਸਿਨ ਲੈ ਆਏ, ਮਤਲਬ ਕਿ ਜਲਦੀ ਇੱਕ ਦੋ ਦਿਨਾਂ 'ਚ ਠੀਕ ਹੋ ਗਏ, ਨਹੀਂ ਤਾਂ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਮਤਲਬ ਕਿ ਬੁਰਾ ਹਾਲ ਰਹਿੰਦਾ ਸੀਗਾ। ਬਾਕੀ ਖਾਂਸੀ ਦਾ ਤੁਹਾਨੂੰ ਪਤਾ ਹੀ ਆ ਫਿਰ, ਇਹ ਤਾਂ ਇੱਕ ਵਾਰ ਹੋ ਜਾਵੇ ਹਟਦੀ ਟਾਈਮ ਨਾਲ। ਇੱਥੇ ਮੈਂ ਆਟਾ ਗੁੰਨ ਲਿਆ ਸੀਗਾ, ਇਹ ਮੇਰਾ ਮੋਰਨਿੰਗ ਦਾ ਸੀਗਾ ਆਟਾ ਗੁੰਨਿਆ ਹੋਇਆ, ਥੋੜ੍ਹਾ ਜਿਹਾ ਬਚਿਆ ਹੋਇਆ ਸੀਗਾ। ਮੈਂ ਕਿਹਾ ਚਲੋ ਵੀ ਇਹਨੂੰ ਹੁਣ ਮੈਂ ਉਹ ਕਰ ਲੈਂਦੀ ਹਾਂ, ਪਹਿਲਾਂ ਬਣਾ ਲੂੰਗੀ ਰੋਟੀਆਂ ਇਹਦੀਆਂ। ਅਤੇ ਇੱਥੇ ਮੈਂ ਹੁਣ ਆਟਾ ਗੁੰਨ ਕੇ ਆਪਣਾ ਕਰ ਦੂੰਗੀ ਬਰਤਨ ਵਾਸ਼। ਬਰਤਨਾਂ ਦਾ ਵੀ ਢੇਰ ਲੱਗਿਆ ਪਿਆ ਸੀਗਾ, ਕਿਉਂਕਿ ਅਸੀਂ ਚਾਹ ਪਾਣੀ ਪੀਤਾ ਸੀਗਾ, ਉਹ ਮੈਂ ਵਾਸ਼ ਨਹੀਂ ਸੀ ਕੀਤਾ। ਮੈਂ ਕਿਹਾ ਚੱਲ ਵੀ ਵਿੱਚ ਫਿਰ ਸਪਰਿੰਗ ਰੋਲ ਵਗੈਰਾ ਖਾਧੇ ਸੀਗੇ, ਮੈਂ ਕਿਹਾ ਚਲੋ ਵੀ ਮੈਂ ਠਹਿਰ ਕੇ ਉਹ ਕਰ ਲੈਂਦੀ ਹਾਂ, ਵੀ ਇਕੱਠੇ ਹੀ ਮਾਂਜ ਦੂੰਗੀ ਹੁਣ, ਵੀ ਜਦ ਕਿਚਨ 'ਚ ਵੜਨਾ ਕੰਮ ਕਰਨ ਜਦੇ। ਹੁਣ ਇੱਥੇ ਆਪਾਂ ਲੱਗ ਗਏ ਸੀਗੇ ਆਪਣਾ ਭਾਂਡੇ ਧੋਣ। ਭਾਂਡੇ ਧੋਣ ਤੋਂ ਬਾਅਦ ਮੰਮੀ ਨੂੰ ਮੈਂ ਪਿਆਜ਼ ਦੇ ਦਿੱਤੇ ਸੀਗੇ ਕੱਟਣ ਨੂੰ। ਮੈਂ ਮੰਮੀ ਬੈਠੀ ਬੈਠੀ ਪਿਆਜ਼ ਕੱਟਦੇ ਹੈ ਨਾ, ਵੀ ਚੱਲ ਮੈਂ ਜਦ ਨੂੰ ਭਾਂਡੇ ਮਾਂਜ ਦਿੰਦੀ ਹਾਂ, ਵੀ ਉਸ ਤੋਂ ਬਾਅਦ ਫਿਰ ਮੈਂ ਚਟਨੀ ਵਗੈਰਾ ਬਣਾ ਦੂੰਗੀ। ਅਤੇ ਦਾਲ ਸਾਡੀ ਪਈ ਹੋ ਸੀਗੀ, ਕਿਉਂਕਿ ਸਵੇਰੇ ਪਰਾਂਠੇ ਖਾ ਲਏ ਸੀਗੇ, ਕਿਸੇ ਨੇ ਦਾਲ ਖਾਧੀ ਉਹ ਨਹੀਂ ਹੈਗੀ, ਤਾਂ ਕਰਕੇ ਫਿਰ ਦਾਲ ਸਾਡੀ ਪਈ ਸੀਗੀ, ਉਹਨੂੰ ਮੈਂ ਤੜਕਾ ਲਾ ਲਿਆ ਸੀਗਾ ਦਾਲ ਨੂੰ, ਸਵੇਰੇ ਲਾ ਲਿਆ ਸੀਗਾ ਤੜਕਾ। ਮੈਂ ਕਿਹਾ ਚਲੋ ਵੀ ਨਾਲ ਆਪਾਂ ਬਣਾ ਲੈਂਦੇ ਹਾਂ ਹਰੀ ਧਨੀਏ ਦੀ ਚਟਣੀ। ਘਰ ਦੇ ਧਨੀਆ ਤਾਂ ਵੈਸੇ ਵੀ ਇੰਨਾ ਟੇਸਟੀ ਲੱਗਦਾ, ਖੁਸ਼ਬੂ ਇੰਨੀ ਵਧੀਆ, ਇੰਨੀ ਜ਼ਿਆਦਾ ਵਧੀਆ ਆਉਂਦੀ ਆ। ਘਰ ਦੇ ਧਨੀਏ ਦੀ ਤਾਂ ਬਾਹਲੀ ਉਹ ਹੁੰਦੀ ਆ ਫਰੈਗਨੈਂਸ ਜੀ, ਵੀ ਮਤਲਬ ਕਿ ਸਾਰੀ ਕਿਚਨ 'ਚੋਂ ਵੀ ਧਨੀਆ ਧਨੀਏ ਦੀ ਖੁਸ਼ਬੂ ਆ ਰਹੀ ਸੀਗੀ। ਮੈਂ ਵੀ ਲੈ ਕੇ ਜਾਊਂਗੀ। ਅਤੇ ਇੱਥੇ ਹੁਣ ਭਾਂਡੇ ਧੋਣ ਤੋਂ ਬਾਅਦ ਮੰਮੀ ਨੇ ਪਿਆਜ਼ ਕੱਟਤੇ ਸੀਗੇ, ਹੁਣ ਮੈਂ ਪਿਆਜ਼ ਫੜ ਕੇ ਲੈ ਕੇ ਆਉਂਗੀ ਜਾ ਕੇ। ਮੈਂ ਕਿਹਾ ਚਲੋ ਵੀ ਆਪਣਾ ਨਾਲ ਦੀ ਨਾਲੇ ਆਪਾਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਦ ਮੈਂ ਕਿਚਨ 'ਚ ਵੜਦੀ ਹਾਂ ਫਿਰ ਮੈਂ ਸਾਰੇ ਕੰਮ ਇਕੱਠੇ ਹੀ ਕਰਦੀ ਹੁੰਦੀ ਹਾਂ, ਮੇਰਾ ਇੱਕੋ ਗੇੜਾ ਹੁੰਦਾ ਕਿਚਨ ਦਾ ਬਸ। ਹੁਣ ਮੈਂ ਇੱਥੇ ਪਿਆਜ਼ ਲੈ ਆਈ, ਪਿਆਜ਼ਾਂ ਨੂੰ ਧੋ ਕੇ ਆਪਾਂ ਪਾ ਲਾਂਗੇ ਜੱਗ ਦੇ ਵਿੱਚ। ਜੱਗ ਦੇ ਵਿੱਚ ਵਿੱਚ ਐਡ ਕਰ ਦਾਂਗੇ ਧਨੀਆ, ਵਿੱਚ ਨਮਕ, ਹਰੀਆਂ ਮਿਰਚਾਂ ਹੈ ਨਾ। ਆਹ ਦੇਖੋ, ਇੱਥੇ ਆਪਾਂ ਐਡ ਕਰ ਲਿਆ ਧਨੀਆ, ਪਿਆਜ਼, ਅਤੇ ਹੁਣ ਮੈਂ ਲਊਂਗੀ ਹਰੀਆਂ ਮਿਰਚਾਂ।
ਮੈਂ ਕਿਹਾ ਇਹਨਾਂ ਨੂੰ ਵੀ ਐਡ ਕਰ ਦਿੰਦੇ ਹਾਂ ਵਿੱਚ, ਕਿਉਂਕਿ ਇਹ ਨਾ ਸਿੰਪਲ ਜੀ ਬਸ ਚਟਣੀ, ਇਹਦੇ ਵਿੱਚ ਜ਼ਿਆਦਾ ਮਸਾਲੇ ਵਗੈਰਾ ਕੁਛ ਹੋਰ ਜ਼ਿਆਦਾ ਪਾਇਆ ਹੋਇਆ ਟੇਸਟ ਨਹੀਂ ਲੱਗਦਾ। ਇਸ ਦਾ ਬਸ ਉਹੀ ਦੋ ਤਿੰਨ ਚੀਜ਼ਾਂ ਪਾਈਆਂ ਹੋਈਆਂ ਵਧੀਆ ਲੱਗਦੀਆਂ ਨੇ। ਸਿੰਪਲ ਸੋਬਰ ਜਿਹੀ ਚਟਣੀ ਹੈ, ਖਾਣ ਨੂੰ ਸਵਾਦ ਲੱਗਦੀ ਆ। ਇੱਥੇ ਨਾ ਬਹੁਤ ਜ਼ਿਆਦਾ ਹਰੀਆਂ ਮਿਰਚਾਂ ਦੀ ਧਾਂਸ ਜਿਹੀ ਚੜ੍ਹਨ ਲੱਗ ਗਈ ਸੀਗੀ, ਫਿਰ ਮੈਂ ਆਪਣਾ ਮੂੰਹ ਢੱਕ ਲਿਆ ਸੀਗਾ। ਅਤੇ ਇੱਥੇ ਆਪਾਂ ਹੁਣ ਵਿੱਚ ਐਡ ਕਰ ਦਾਂਗੇ ਨਮਕ, ਜਿੰਨਾ ਕੁ ਆਪਾਂ ਆਪਣਾ ਰੱਖਣਾ ਹੈ ਉਨਾ ਕੁ ਆਪਾਂ। ਮੈਨੂੰ ਛਿੱਕਾਂ ਲੱਗ ਗਈਆਂ ਸੀਗੀਆਂ, ਧਾਂਸ ਜਿਹੀ ਚੜ੍ਹ ਗਈ ਸੀਗੀ ਹਰੀਆਂ ਮਿਰਚਾਂ ਦੀ। ਅਤੇ ਇੱਥੇ ਚਲੋ ਜੀ ਆਪਣੀ ਚਟਣੀ ਵੀ ਹੋ ਜਾਣੀ ਹੈ ਰੈਡੀ ਬਣ ਕੇ। ਅਤੇ ਆਟਾ ਆਪਾਂ ਗੁੰਨਿਆ ਵਿਆ, ਇਹਨਾਂ ਤੋਂ ਬਾਅਦ ਬਣਾਵਾਂਗੇ ਫੁਲਕੇ, ਹੈ ਨਾ, ਕਿਉਂਕਿ ਵੀ ਹੁਣ ਸਾਰੇ ਇਕੱਠੇ ਸੀਗੇ, ਬਸ ਇੱਕ ਭਾਈ ਉਹ ਨਹੀਂ ਸੀਗਾ ਘਰ, ਉਹ ਖੇਡਣ ਗਿਆ ਹੋਇਆ ਸੀ। ਬਾਕੀ ਤਾਂ ਆਪਣਾ ਸਾਰੇ ਡੈਡੀ ਵੀ ਘਰੇ ਸੀ, ਮੰਮੀ ਵੀ ਘਰੇ ਸੀ, ਕਿ ਸਾਰੇ ਇਕੱਠਿਆਂ ਨੂੰ ਗਰਮ ਗਰਮ ਲਹਿੰਦੀ ਲਹਿੰਦੀ ਰੋਟੀ ਚੱਲ ਵੀ ਮੈਂ ਬਣਾ ਕੇ ਫੜਾਈ ਜਾਊਂਗੀ, ਨਾਲ ਦੀ ਨਾਲ ਖਾਈ ਜਾਣਗੇ। ਅਤੇ ਇੱਥੇ ਜੀ ਆਪਾਂ ਚਟਣੀ ਕੱਢ ਲਾਂਗੇ। ਚਟਣੀ ਆਪਣੀ ਬਣ ਕੇ ਹੋ ਗਈ ਰੈਡੀ ਸ਼ੈਡੀ। ਕਿਹਨਾਂ ਕਿਹਨਾਂ ਨੂੰ ਟੇਸਟੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਧਨੀਏ ਦੀ ਚਟਣੀ ਮੇਰੇ ਤਾਂ ਫੇਵਰੇਟ ਆ, ਮੈਨੂੰ ਪਤਾ ਇੰਨੀ ਜ਼ਿਆਦਾ ਫੇਵਰੇਟ ਆ ਨਾ, ਇੱਕ ਹੋਵੇ ਉੱਪਰੋਂ ਘਰ ਦਾ ਧਨੀਆ, ਉਹਦੀ ਤਾਂ ਖੁਸ਼ਬੂ ਹੀ ਬਹੁਤ ਲਹਿਦੀ ਹੁੰਦੀ ਆ। ਬੰਦੇ ਨੇ ਜੇ ਇੱਕ ਰੋਟੀ ਖਾਣੀ ਹੁੰਦੀ ਆ ਤਾਂ ਬੰਦਾ ਚਾਰ ਰੋਟੀਆਂ ਖਾ ਲੈਂਦਾ। ਦੇਖੋ ਇੰਨੀ ਟੇਸਟੀ ਬਣੀ ਸੀਗੀ। ਮੈਂ ਫਰਿੱਜ 'ਚ ਰੱਖ ਦੂੰਗੀ ਥੋੜ੍ਹਾ ਕੁ ਟਾਈਮ ਲਈ ਠੰਡੀ ਜਿਹੀ ਹੋਣ ਲਈ। ਅਤੇ ਉਸ ਤੋਂ ਬਾਅਦ ਜੀ ਆਪਾਂ ਮਸ਼ੀਨ ਵਗੈਰਾ ਧੋ ਕੇ, ਹੈਂਡ ਗ੍ਰੈਂਡਰ ਜਿਹਾ ਧੋ ਕੇ ਰੱਖ ਦਾਂਗੇ, ਜਿਹੜਾ ਜੱਗ 'ਚ ਬਣਾਈ ਸੀ ਉਹ ਵੀ ਧੋ ਦਾਂਗੇ। ਉਸ ਤੋਂ ਬਾਅਦ ਮੈਂ ਫਿਰ ਆਪਣਾ ਨਾਲ ਦੀ ਨਾਲੇ ਲੱਗ ਗਈ ਸੀਗੀ ਰੋਟੀ ਬਣਾਉਣ ਦੇ ਲਈ ਮੈਂ, ਕਿਉਂਕਿ ਭਾਂਡਿਆਂ ਦਾ ਕੰਮ ਸਾਰਾ ਨਿਬੜ ਗਿਆ ਸੀ। ਉਸ ਤੋਂ ਬਾਅਦ ਰੋਟੀ ਪਾਣੀ ਦੇ ਸੀਗੇ, ਉਹ ਵੀ ਮੈਂ ਮਾਂਜਤੇ ਸੀਗੇ। ਮਤਲਬ ਕਿ ਮੈਨੂੰ ਰਾਤ ਨੂੰ ਭਾਂਡੇ ਵਗੈਰਾ ਜੂਠੇ ਛੱਡਣੇ ਵਧੀਆ ਨਹੀਂ ਲੱਗਦੇ ਹੈਗੇ, ਉਹ ਤਾਂ ਮੈਂ ਆਪਣਾ ਰਾਤ ਨੂੰ ਮਾਂਜ ਕੇ ਪੈਂਦੀ ਹਾਂ। ਅਤੇ ਮੈਨੂੰ ਲੱਗਦਾ ਦੁੱਧ ਵਗੈਰਾ ਦੇ ਰਹਿ ਗਏ ਸੀਗੇ, ਕਿਉਂਕਿ ਮੰਮੀ ਨੇ ਬਾਅਦ ਵਿੱਚ ਗਰਮ ਕਰਕੇ ਦਿੱਤਾ ਸੀਗਾ ਬੱਚਿਆਂ ਨੂੰ।
ਹਾਂਜੀ ਫਰੈਂਡਸ, ਆ ਜਾਓ ਰੋਟੀ ਖਾ ਲਓ। ਦਾਲ ਆਪਣੀ ਇਹ, ਕਿਉਂਕਿ ਅਸੀਂ ਰਾਤ ਬਣਾਈ ਸੀ, ਕੱਲ੍ਹ ਅੱਜ ਸਵੇਰੇ ਕਿਸੇ ਨੇ ਖਾਧੀ ਨਹੀਂ, ਫਿਰ ਆਲੂਆਂ ਦੇ ਪਰਾਂਠੇ ਬਣਾ ਲਏ ਸੀਗੇ। ਅੱਜ ਫੇਰ ਦੁਬਾਰਾ ਜਿਹੜਾ ਬਚਿਆ ਹੋਇਆ ਸੀਗਾ, ਅਤੇ ਧਨੀਏ ਦੀ ਚਟਣੀ ਨਾਲ ਪਿਆਜ਼ ਨਾਲ ਰੋਟੀ ਇਹਨਾਂ ਨੇ ਖਾ ਲਈ। ਸਾਰਿਆਂ ਨੂੰ ਖਿਲਾ ਕੇ ਮੈਂ, ਭਾਈ ਰਹਿੰਦਾ ਮੇਰਾ, ਉਹ ਹਜੇ ਗਰਾਊਂਡ 'ਚ ਗਿਆ ਹੋਇਆ, ਆਇਆ ਨਹੀਂ ਹੈਗਾ। ਉਹ ਉੱਥੇ ਫੁੱਟਬਾਲ ਖੇਡਦੇ ਹੁੰਦੇ ਨੇ, ਫੁੱਟਬਾਲ ਖੇਡਣ ਕਰਕੇ ਫਿਰ ਵੀ ਲੇਟ ਆਉਣਾ ਹੁੰਦਾ ਥੋੜ੍ਹਾ ਜਿਹਾ। ਆ ਜਾਊਗਾ ਬਸ ਹੁਣ ਤਾਂ ਆਉਣੇ ਵਾਲਾ ਹੀ ਆ। ਉਹਨੇ ਹਜੇ ਖਾਣੀ ਆ, ਬਾਕੀ ਡੈਡੀ ਬੱਚਿਆਂ ਨੇ ਸਾਰਿਆਂ ਨੇ ਖਾ ਲਈ। ਅਤੇ ਹਾਂਜੀ, ਇਹ ਵਲੋਗ ਦਾ ਆਪਾਂ ਇੱਥੇ ਕਰਦੇ ਹਾਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੋਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਨਿਊ ਵਲੋਗ ਨਾਲ। ਓਕੇ ਜੀ, bye bye, good night, take care, bye bye.